Tiwana Radio ਦੇ ਸਤਿਕਾਰ ਸਰੋਤੇ, ਲਓ ਫਿਰ ਤੁਹਾਡੀ ਪੇਸ਼ੇ ਨਜ਼ਰ ਹੈ ਇੱਕ ਜਰਮਨੀ ਦੀ ਕਹਾਣੀ, ਜਰਮਨ ਕਹਾਣੀ। ਕਹਾਣੀ ਦਾ ਸਿਰਲੇਖ ਹੈ ਵਹਿਮੀ ਤੇ ਲਿਖਮਨ ਨੇ ਲਿਖਤਮ ਨੇ ਹਰਮਨ ਹੈਸ। ਹੁਣ ਤਾਂ ਹਰਮਨ ਵੀ ਪੰਜਾਬੀ ਹੋ ਗਏ ਨੇ। ਖੈਰ, ਮਾਰਟਨ ਸਿਡ ਆਪਣੇ ਪਿਤਾ ਦੇ ਸਟੱਡੀ ਰੂਮ ਦੇ ਦਰਵਾਜ਼ੇ ਤੇ ਆਉਂਦਾ ਹੈ ਤੇ ਜਿਸ ਤਰ੍ਹਾਂ ਤੁਰੰਤ ਇੱਕ ਗਰਜਨਾ ਹੋਈ ਤੇ ਉਸ ਦੇ ਪਿਤਾ ਦੀ ਆਵਾਜ਼ ਆਈ, ਕਮ ਇਨ, ਅੰਦਰ ਆ ਜਾ। ਤੇ ਅੰਦਰ ਆਉਂਦਿਆਂ ਹੀ ਮਾਰਟਨ ਨੇ ਆਪਣੇ ਪਿਤਾ ਦੇ ਆਰਾਮ ਜਾਂ ਅਧਿਐਨ ਦੇ ਵਿੱਚ ਕਦੇ ਵੀ ਦਖਲ ਨਹੀਂ ਸੀ ਦਿੰਦਾ ਆਮ ਤੌਰ ਤੇ, ਪਰ ਕਿਉਂਕਿ ਉਸ ਦਾ ਪਿਤਾ ਇੱਕ ਕਿਤਾਬੀ ਕੀੜਾ ਸੀ, ਇਹ ਗੱਲ ਉਸ ਦੇ ਪਿਤਾ ਨੂੰ ਵੀ ਬਿਲਕੁਲ ਪਸੰਦ ਨਹੀਂ ਸੀ ਕਿ ਕੋਈ ਉਸ ਨੂੰ ਪੜ੍ਹਦੇ ਲਿਖਦੇ ਸਮੇਂ ਕੋਈ ਉਸ ਦੀ ਅਧਿਐਨ ਖੋਜ ਦੇ ਵਿੱਚ ਉਸ ਨੂੰ ਪਰੇਸ਼ਾਨ ਕਰੇ। ਪਰ ਅੱਜ ਮਸਲਾ ਹੋਰ ਸੀ। ਮਾਰਟਨ ਸਿਡ ਦਾ ਪਿਤਾ ਕਰਨਲ ਟਾਊਡ ਸਿਡ ਨੇ ਨੌਕਰ ਭੇਜ ਕੇ ਮਾਰਟਨ ਸਿਡ ਨੂੰ ਬੁਲਾਇਆ ਸੀ ਕਿ ਉਹ ਕਿਸੇ ਮਹੱਤਵਪੂਰਨ ਮਸਲੇ ਤੇ ਉਸ ਨਾਲ, ਜਾਣੀ ਕਿ ਆਪਣੇ ਬੇਟੇ ਨਾਲ ਗੱਲ ਕਰਨੀ ਚਾਹੁੰਦਾ। ਜਾਣੀ ਮਾਰਟਨ ਸਿਡ ਮੁੰਡੇ ਦਾ ਨਾਂ ਆ ਤੇ ਪਿਤਾ ਹੈਗਾ ਉਸ ਦਾ ਕਰਨਲ ਟਾਊਨਸਿਡ। ਕਰਨਲ ਟਾਊਨਸਿਡ ਬੋਲਿਆ, ਆ ਮਾਰਟਨ, ਬਹਿ ਜਾ, ਤੇ ਕੁਰਸੀ ਵੱਲ ਇਸ਼ਾਰਾ ਕੀਤਾ ਤੇ ਮਾਰਟਨ ਸਿਡ ਉਸ ਦਾ ਮੁੰਡਾ ਚੁੱਪਚਾਪ ਕੁਰਸੀ ਤੇ ਬਹਿ ਗਿਆ ਤੇ ਜਗਿਆਸੂ ਜਿਹੀ ਦ੍ਰਿਸ਼ਟੀ ਨਾਲ ਉਤਸੁਕ ਹੋ ਕੇ ਆਪਣੇ ਪਿਤਾ ਕਰਨਲ ਸਿਡ ਵੱਲ ਵੇਖਣ ਲੱਗਾ। ਉਹਦੇ ਚਿਹਰੇ ਤੋਂ ਜ਼ਾਹਰ ਸੀ ਕਿ ਉਸ ਨੂੰ ਸੱਦੇ ਜਾਣਾ ਪਰੇਸ਼ਾਨ ਕੀਤਾ ਗਿਆ ਕਿ ਉਸ ਨੂੰ ਬੁਲਾਇਆ। ਤੇ ਮਾਰਟਨ ਬੋਲਿਆ, ਦੱਸੋ ਡੈਡੀ। ਮਾਰਟਨ ਸੋਚ ਰਿਹਾ ਸੀ ਕਿ ਅੱਜ ਜ਼ਰੂਰ ਕੋਈ ਖਾਸ ਗੱਲ ਹੈ, ਪਿਤਾ ਨੇ, ਉਹ ਵੀ ਕਰਨਲ ਨੇ ਫਾਲਨ ਕੀਤਾ ਤੇ ਉਹ ਅਜੇ ਕਿਸੇ ਨਤੀਜੇ ਤੇ ਨਹੀਂ ਪੁੱਜਾ। ਤਾਂ ਕਰਨਲ ਟਾਊਨ ਨੇ ਇੱਕ ਕਰੜੀ ਆਵਾਜ਼ ਵਿੱਚ ਆਖਿਆ ਕਿ ਮੈਂ ਤੇਰੇ ਨਾਲ ਇੱਕ ਮਹੱਤਵਪੂਰਨ ਮਸਲੇ ਤੇ ਗੱਲ ਕਰਨੀ ਹੈ। ਤੇ ਮਾਰਟਨ ਦੀ ਖੱਬੀ ਅੱਖ ਦੀ ਪਲਕ ਜਗਿਆਸੂ ਅੰਦਾਜ਼ ਦੇ ਵਿੱਚ ਕਮਾਨ ਦਾ ਰੂਪ ਧਾਰਨ ਕਰ ਗਈ ਮੁੰਡੇ ਦੀ। ਉਹ ਦਿਲ ਹੀ ਸੋਚ ਰਿਹਾ ਸੀ ਕਿ ਪਿਛਲੇ ਦਿਨ ਉਸ ਕੋਲੋਂ ਅਜਿਹੀ ਕਿਹੜੀ ਗਲਤੀ ਹੋ ਗਈ ਜਿਹੜੀ ਇਸ ਵਕਤ ਪਿਤਾ ਉਸ ਨੂੰ ਪੁੱਛ ਸਕਦਾ ਹੈ। ਤੇ ਇੰਨੇ ਨੂੰ ਉਸ ਦਾ ਪਿਤਾ ਕਰਨਲ ਟਾਊਨਸਿਡ ਬੋਲਿਆ ਕਿ ਤੂੰ ਇੰਨੀ ਦਿਨੀ ਸਨੇਡਰਾ ਮੇਕਸਟੇਡ ਨੂੰ ਬਹੁਤ ਮਿਲਦਾ, ਯਾਨੀ ਕੋਈ ਲੜਕੀ ਹੈ। ਕਰਨਲ ਦੀ ਆਵਾਜ਼ ਅਧਿਕਾਰਪੂਰਨ ਸੀ। ਤਾਂ ਮਾਰਟਨ ਬੋਲਿਆ, ਜੀ ਅਸਲ ਦੇ ਵਿੱਚ ਉਹ ਤਾਂ ਠੀਕ ਠਾਕ ਕੁੜੀ ਹੈ। ਠੀਕ ਠਾਕ ਤੋਂ ਤੇਰਾ ਕੀ ਮਤਲਬ? ਕਰਨਲ ਨੇ ਪੁੱਛਿਆ। ਮੇਰਾ ਮਤਲਬ ਹੈ ਉਹ ਚੰਗੀ ਕੁੜੀ ਹੈ, ਉਹ ਮਾਡਲਿੰਗ ਨਹੀਂ ਕਰਦੀ, ਉਹ ਸ਼ੋਅ ਗਰਲ ਨਹੀਂ ਹੈ, ਇਸ ਤੋਂ ਬਿਨਾਂ ਉਸ ਦੇ ਵਿੱਚ ਕੋਈ ਖਰਾਬੀ ਵੀ ਨਹੀਂ ਹੈ। ਸ਼ਟ ਅਪ, ਕਰਨਲ ਗੁੱਸੇ ਦੇ ਵਿੱਚ ਚੀਖਿਆ। ਇਹ ਸਭ ਮੈਨੂੰ ਪਤਾ ਹੈ ਕਿ ਉਹ ਜਿਹੀ ਕੁੜੀ ਨਹੀਂ। ਕੀ ਮੈਂ ਉਸ ਨੂੰ ਜਾਂ ਉਸ ਦੀ ਮਾਂ ਨੂੰ ਚੰਗੀ ਤਰ੍ਹਾਂ ਨਹੀਂ ਜਾਣਦਾ? ਜੋ ਕੁਝ ਮੈਂ ਕਹਿਣਾ ਚਾਹੁੰਦਾ ਉਹ ਇਹ ਹੈ ਕਿ ਤੂੰ ਕੁਝ ਚਿਰ ਤੋਂ ਉਸ ਕੁੜੀ ਨਾਲ ਜ਼ਿਆਦਾ ਹੀ ਦਿਖਾਈ ਦੇ ਰਿਹਾ। ਜੀ ਹਾਂ, ਉਸ ਦਾ ਮੁੰਡਾ ਮਾਰਟਨ ਬੋਲਿਆ, ਮੈਂ ਉਸ ਦੇ ਬਹੁਤ ਨੇੜੇ ਹਾਂ, ਪਰ ਹੋਰ ਵੀ ਬਹੁਤ ਸਾਰੀਆਂ ਕੁੜੀਆਂ ਨੇ ਮੇਰੇ ਨੇੜੇ ਤੇੜੇ ਜਿਹੜੀਆਂ ਮੌਜੂਦ ਨੇ ਡੈਡੀ। ਮੈਨੂੰ ਹੋਰ ਕੁੜੀਆਂ 'ਚ ਕੋਈ ਦਿਲਚਸਪੀ ਨਹੀਂ ਹੈ। ਕਰਨਲ ਦੀ ਆਵਾਜ਼ ਜ਼ਿਆਦਾ ਸਖਤ ਹੋ ਗਈ। ਮੈਂ ਸਿਰਫ ਇਹ ਜਾਣਨਾ ਚਾਹੁੰਦਾ ਕਿ ਤੂੰ ਸਨੇਡਰਾ ਨਾਲ ਪਿਆਰ ਕਰਦਾ? ਤਾਂ ਮਾਰਟਨ ਬੋਲਿਆ, ਡੈਡੀ ਮੈਂ ਇਸ ਬਾਰੇ ਕੁਝ ਨਹੀਂ ਕਹਿ ਸਕਦਾ। ਕੀ ਉਹ ਤੈਨੂੰ ਪਿਆਰ ਕਰਦੀ ਹੈ? ਕਰਨਲ ਨੇ ਪਤਾ ਲਾਉਣ ਦੀ ਕੋਸ਼ਿਸ਼ ਕਰੀ।
ਉਸਨੇ ਅਜਿਹੀ ਤਾਂ ਕੋਈ ਗੱਲ ਨਹੀਂ ਕਹੀ ਡੈਡੀ। ਇਹਨਾਂ ਸਾਰੀਆਂ ਗੱਲਾਂ ਨੂੰ ਦਿਮਾਗ 'ਚੋਂ ਕੱਢ ਦੇਵੇ। ਕਰਨਲ ਦਾ ਮੂਡ ਖਰਾਬੀ ਦੇ ਸਿਖਰ 'ਤੇ ਸੀ। ਕੀ ਤੁਹਾਡੇ ਦੋਵਾਂ ਦੇ ਵਿੱਚ ਚੁੰਮਾ ਚੱਟੀ ਹੁੰਦੀ ਹੈ ਜਾਂ ਹੋਰ ਇਸ ਤਰ੍ਹਾਂ ਦੀ ਗੱਲ? ਤੇ ਮਾਰਟਨ ਉਹ ਬੋਲਿਆ, ਉਸ ਦਾ ਮੁੰਡਾ, ਕਿ ਆਖਰ ਤੁਹਾਡੀਆਂ ਇਹਨਾਂ ਗੱਲਾਂ ਦਾ ਕੀ ਮਤਲਬ ਡੈਡੀ? ਕੀ ਤੁਸੀਂ ਸਨੇਡਰਾ ਨਾਲ ਮੇਰਾ ਵਿਆਹ ਕਰਨਾ ਚਾਹੁੰਦੇ ਹੋ? ਕੀ ਮੈਂ ਜਾਣਦਾ ਮੈਂ ਜਾਣਦਾ ਉਹ ਚੰਗੀ ਕੁੜੀ ਹੈ, ਸਾਫ਼ ਸੁਥਰੀ ਹੈ, ਸਮਝਦਾਰ ਕੁੜੀ ਹੈ। ਇਸ ਤੋਂ ਬਿਨਾਂ ਉਹ ਇੱਕ ਉੱਚੇ ਪਰਿਵਾਰ ਨਾਲ ਸੰਬੰਧ ਰੱਖਦੀ ਹੈ। ਤਾਂ ਕਰਨਲ ਬੋਲਿਆ, ਮੈਂ ਤੇਰੇ ਵਿਆਹ ਲਈ ਯਤਨ ਕਰ ਰਿਹਾ। ਇਸ ਦੇ ਉਲਟ ਮੈਂ ਇਹ ਸਲਾਹ ਦੇਣਾ ਚਾਹੁੰਦਾ ਕਿ ਸਨੇਡਰਾ ਨਾਲ ਤੇਰਾ ਵਿਆਹ ਕਰਨਾ ਮੂਰਖਤਾ ਹੈ, ਪਾਗਲਪਣ ਹੈ। ਕਿਉਂ ਡੈਡੀ? ਮਾਰਟਨ ਨੇ ਹੈਰਾਨੀ ਨਾਲ ਆਪਣੇ ਪਿਓ ਨੂੰ ਪੁੱਛਿਆ। ਇੱਕ ਸ਼ਰਾਪ ਦਾ ਚੱਕਰ ਹੈ, ਕਰਨਲ ਨੇ ਆਖਿਆ, ਕਿ ਅੱਜ ਤੋਂ ਦੋ ਸੌ ਸਾਲ ਪਹਿਲਾਂ ਟਾਊਨਸੈਂਡ ਪਰਿਵਾਰ ਦਾ ਇੱਕ ਨੌਜਵਾਨ ਸਨੇਡਰਾ ਦੇ, ਇਹ ਜਾਣੀ ਗੋਤ ਨੇ ਇਹਨਾਂ ਦੇ, ਇਹਨਾਂ ਦਾ ਗੋਤ ਹੈ ਟਾਊਨਸੈਂਡ ਤੇ ਉਹਨਾਂ ਦਾ ਗੋਤ ਹੈ ਸਨੇਡਰਾ ਕੁੜੀ ਵਾਲਿਆਂ ਦਾ, ਤੇ ਉਹਦਾ ਨਾਂ ਹੈ ਸਨੇਡਰਾ ਮੈਕਸਟੇਡ। ਤੇ ਜਾਣੀ ਕਿ ਇਹਨਾਂ ਦੇ ਸਿੱਡ ਦੇ ਪਰਿਵਾਰ ਦਾ ਸਨੇਡਰਾ ਦੇ ਪਰਿਵਾਰ ਦੀ ਕੁੜੀ ਨਾਲ ਇੱਕ ਪਿਆਰ ਹੋ ਗਿਆ ਸੀ। ਸਾਰਿਆਂ ਦੇ ਵਿਰੋਧ ਦੇ ਬਾਵਜੂਦ ਉਹਨਾਂ ਦੋਹਾਂ ਨੇ ਵਿਆਹ ਕਰਾ ਲਿਆ ਤੇ ਇਸ ਦੇ ਵਿੱਚ ਸਥਿਤੀ ਖਰਾਬ ਹੋ ਗਈ। ਤਾਂ ਸਾਡੇ ਭਾਈਚਾਰੇ ਦੇ ਲੋਕਾਂ ਨੇ, ਸਿੱਡ ਭਾਈਚਾਰੇ ਦੇ ਮੁੰਡੇ ਨੇ ਜ਼ਹਿਰ ਖਾ ਕੇ ਆਤਮ ਹੱਤਿਆ ਕਰ ਲਈ ਤੇ ਉਸਨੇ ਮਰਨ ਵੇਲੇ ਸ਼ਰਾਪ ਦਿੱਤਾ ਕਿ ਸਾਡੇ ਖਾਨਦਾਨ ਚੋਂ, ਪਰਿਵਾਰ ਚੋਂ ਜੇ ਕੋਈ ਨੌਜਵਾਨ ਸਨੇਡਰਾ ਪਰਿਵਾਰ ਦੀ ਕੁੜੀ ਨਾਲ ਵਿਆਹ ਕਰਾਵੇਗਾ ਤਾਂ ਉਸਦੀ ਗ੍ਰਹਿਸਤ ਬਰਬਾਦ ਹੋ ਜਾਵੇਗੀ। ਤਾਂ ਕਰਨਲ ਦਾ ਮੁੰਡਾ ਬੋਲਿਆ, ਦੇਖੋ ਡੈਡੀ, ਮੈਂ ਜਾਣਦਾ ਕਿ ਕਈ ਸਾਲ ਤੋਂ ਤੁਸੀਂ ਪੁਰਾਤੱਤਵ ਵਿਸ਼ੇਸ਼ੱਗ ਹੋ, ਜਾਣੀ ਆਰਕਾਈਵ 'ਤੇ ਕੰਮ ਕਰਦੇ ਹੋ, ਪਰ ਮੈਨੂੰ ਆਸ ਹੈ ਕਿ ਤੁਸੀਂ ਇਸ ਤਰ੍ਹਾਂ ਦੀ ਗਲਤ ਧਾਰਨਾਵਾਂ 'ਤੇ ਵਿਸ਼ਵਾਸ ਨਹੀਂ ਕਰਦੇ ਹੋਵੋਗੇ। ਕੀ ਮੈਂ ਠੀਕ ਕਹਿ ਰਿਹਾ ਡੈਡੀ? ਆਪਣੇ ਪਿਤਾ ਨੂੰ ਉਸਨੇ ਸਵਾਲ ਪੁੱਛਿਆ। ਤਾਂ ਕਰਨਲ ਬੋਲਿਆ, ਜੇ ਤੂੰ ਚਾਹੇ ਤਾਂ ਇਸ ਨੂੰ ਵਹਿਮ ਕਹਿ ਸਕਦਾ, ਪਰ ਅਤੀਤ ਦੇ ਵਿੱਚ ਅਜਿਹਾ ਹੋ ਚੁੱਕਿਆ ਪਹਿਲਾਂ। ਉਹ ਮੁੰਡਾ ਬੇਹੱਦ ਬੇਸਹਾਰਾ ਹਾਲਤ ਵਿੱਚ ਮੌਤ ਦਾ ਸ਼ਿਕਾਰ ਹੋਇਆ। ਇਸ ਤੋਂ ਬਿਨਾਂ ਲਾੜੀ ਇੱਕ ਮਹੀਨੇ ਦੇ ਅੰਦਰ ਅੰਦਰ ਮਰ ਗਈ ਸੀ। ਸ਼ਾਇਦ ਉਸ ਨੂੰ ਕਿਸੇ ਘੋੜੇ ਨੇ ਕੁਚਲ ਦਿੱਤਾ ਸੀ। ਇਸ ਲਈ ਮੈਂ ਇਸ ਮਾਮਲੇ 'ਚ ਆਪਣੀ ਭਾਵਨਾਵਾਂ ਨੂੰ ਸਪਸ਼ਟ ਪ੍ਰਗਟ ਕਰਨ ਦੇਣਾ ਚਾਹੁੰਦਾ, ਕਰਨਲ ਨੇ ਗੰਭੀਰਤਾ ਨਾਲ ਆਪਣੇ ਮੁੰਡੇ ਮਾਰਟਨ ਨੂੰ ਆਖਿਆ। ਅਤੇ ਉਹ ਭਾਵਨਾਵਾਂ ਕੀ ਨੇ? ਮੁੰਡੇ ਨੇ ਉਲਟਾ ਕਰਨਲ ਨੂੰ ਪੁੱਛਿਆ। ਤੇ ਕਰਨਲ ਫਿਰ ਗੁੱਸੇ 'ਚ ਬੋਲਿਆ, ਤੈਨੂੰ ਉਸ ਕੁੜੀ ਸਨੇਡਰਾ ਨਾਲ ਮਿਲਣਾ ਜੁਲਣਾ ਛੱਡ ਦੇਣਾ ਚਾਹੀਦਾ। ਜੇ ਉਸ ਨੂੰ ਤੂੰ ਬਹੁਤ ਜ਼ਿਆਦਾ ਪਸੰਦ ਕਰਨ ਲੱਗਾ ਤਾਂ ਸੰਭਵ ਹੈ ਕਿ ਤੇਰੇ ਦਿਮਾਗ ਦੇ ਵਿੱਚ ਉਸ ਨਾਲ ਵਿਆਹ ਦਾ ਫਤੂਰ ਵੜ ਜਾਵੇ। ਇਹ ਕਿਸੇ ਵੀ ਹਾਲਤ ਵਿੱਚ ਮੈਂ ਨਹੀਂ ਹੋਣ ਦੇਵਾਂਗਾ। ਮੈਂ ਸਖਤੀ ਨਾਲ ਇਸ ਵਿਆਹ ਦਾ ਵਿਰੋਧ ਕਰਾਂਗਾ। ਮੁੰਡਾ ਬੋਲਿਆ, ਡੈਡੀ, ਤੁਹਾਡਾ ਮਤਲਬ ਹੈ ਕਿ ਮੈਂ ਸਨੇਡਰਾ ਨਾਲ ਬਿਲਕੁਲ ਸੰਬੰਧ ਤੋੜ ਲਵਾਂ? ਹਾਂ, ਮੇਰੀ ਇਹੀ ਆਖਰੀ ਇੱਛਾ ਹੈ, ਕਰਨਲ ਨੇ ਗੰਭੀਰਤਾ ਨਾਲ ਹੁਕਮ ਦਿੱਤਾ। ਮੈਂ ਸਿਰਫ ਚਾਹੁੰਦਾ ਕਿ ਇਸ ਕੁੜੀ ਦੇ ਬਾਰੇ ਗੰਭੀਰ ਹੋਣ ਦੀ ਲੋੜ ਨਹੀਂ, ਨਹੀਂ ਤਾਂ ਮੈਂ ਨਾਰਾਜ਼ ਹੋ ਜਾਵਾਂਗਾ। ਇਸ ਸੰਬੰਧ ਵਿੱਚ ਤੈਨੂੰ ਮੇਰੇ ਵੱਲੋਂ ਕਿਸੇ ਪ੍ਰਕਾਰ ਦੀ ਸਹਾਇਤਾ, ਜਾਇਦਾਦ ਦੀ ਆਸ ਰੱਖਣੀ ਨਹੀਂ ਚਾਹੀਦੀ, ਕਰਨਲ ਨੇ ਆਪਣਾ ਆਖਰੀ ਹੁਕਮ ਸੁਣਾਇਆ।
ਉਸ ਦੇ ਮੁੰਡੇ ਮਾਰਟਨ ਨੇ ਇੱਕ ਲੰਮਾ ਸਾਹ ਲਿਆ ਤੇ ਕਿਹਾ, ਬਹੁਤ ਚੰਗਾ ਡੈਡੀ, ਹੁਣ ਤੂੰ ਜਾ ਸਕਦਾ, ਸਾਵਧਾਨ ਰਹੀਂ, ਮੁੜ ਕੇ ਸਨੇਡਰਾ ਦੇ ਵੱਲ ਨਾ ਫਟਕੀਂ। ਮਾਰਟਨ ਮਾਯੂਸ ਹੋਇਆ ਰੂਮ ਚੋਂ ਨਿਕਲ ਗਿਆ। ਕੁਝ ਦੇਰ ਦੀ ਚੁੱਪ ਚਾਪ ਤੋਂ ਬਾਅਦ ਉਹ ਚਿੰਤਤ ਅੰਦਾਜ਼ ਦੇ ਵਿੱਚ ਆਪਣੇ ਕਮਰੇ ਵੱਲ ਵਧ ਗਿਆ। ਕੁਝ ਚਿਰ ਪਿੱਛੋਂ ਉਸਨੇ ਰਿਸੀਵਰ ਚੁੱਕਿਆ ਤੇ ਸਨੇਡਰਾ ਦਾ ਫੋਨ ਨੰਬਰ ਮਿਲਾਇਆ। ਦੂਸਰੇ ਪਾਸਿਓਂ ਸਨੇਡਰ ਦੀ ਮਾਂ ਨੇ ਫੋਨ ਚੁੱਕਿਆ। ਮਾਰਟਨ ਬੋਲਿਆ, ਕੀ ਸਨੇਡਰਾ ਬਾਹਰ ਗਈ ਹੋਈ ਹੈ? ਮਿਸਿਜ਼ ਮੈਕਸਟੇਡ, ਉਹਦੀ ਮਾਂ ਟੇਡ ਸੀ ਨਾ, ਤੇ ਮੈਨੂੰ ਦੁੱਖ ਹੈ, ਤੇਰਾ ਅੰਦਾਜ਼ਾ ਠੀਕ ਹੈ, ਉਹ ਬੋਲੀ। ਮਿਕਸਟੇਡ ਨੇ ਬੇਹੱਦ ਰੁੱਖੇ ਸੁਰ ਦੇ ਵਿੱਚ ਆਖਿਆ ਤੇ ਗੱਲਬਾਤ ਦਾ ਸਿਲਸਿਲਾ ਕੱਟ ਦਿੱਤਾ। ਮਾਰਟਨ ਚੁੱਪਚਾਪ ਖੜਾ ਫੋਨ ਨੂੰ ਘੂਰਦਾ ਰਿਹਾ। ਫਿਰ ਉਸਨੇ ਰਿਸੀਵਰ ਰੱਖ ਦਿੱਤਾ ਤੇ ਕੁਝ ਦੇਰ ਬਾਅਦ ਆਪਣਾ ਹੈਟ ਚੁੱਕਿਆ ਤੇ ਤੇਜ਼ੀ ਨਾਲ ਪੌੜੀਆਂ ਉਤਰਦਾ ਹੋਇਆ ਹੇਠਾਂ ਆਇਆ। ਸਨੇਡਰਾ ਦੇ ਘਰ ਵੱਲ ਨੂੰ ਤੁਰ ਪਿਆ। ਉਹ ਇਸ ਮਾਮਲੇ ਨੂੰ ਸਾਫ਼ ਕਰਨਾ ਚਾਹੁੰਦਾ ਸੀ। ਉਹ ਹੈਰਾਨ ਸੀ ਕਿ ਵੱਡਿਆਂ ਦੇ ਦਿਮਾਗ ਦੇ ਵਿੱਚ ਇਹ ਵਹਿਮ ਕਿਵੇਂ ਵਹਿ ਗਿਆ ਕਿ ਜੇ ਉਸ ਦੇ ਖਾਨਦਾਨ ਦੇ ਲੋਕਾਂ ਨੇ ਸਨੇਡਰਾ ਦੇ ਖਾਨਦਾਨ ਨਾਲ ਵਿਆਹ ਕਰਾਇਆ ਤਾਂ ਉਹਨਾਂ ਦੀ ਜ਼ਿੰਦਗੀ ਖਤਮ ਹੋ ਜਾਵੇਗੀ, ਯਾਨੀ ਸਿਡ ਤੇ ਸਨੇਡਰਾ ਖਾਨਦਾਨ ਦਾ ਵਿਆਹ ਨਹੀਂ ਹੋ ਸਕਦਾ। ਤੇ ਸਨੇਡਰਾ ਨੇ ਸਨੇਡਰਾ ਦੇ ਘਰ ਤੋਂ ਉਹ ਅੱਧ 'ਚ ਹੀ ਰੁਕ ਗਿਆ। ਸਾਹਮਣੇ ਉਸ ਨੂੰ ਤੇਜ਼ ਆਉਂਦੀ ਹੋਈ ਇੱਕ ਕੁੜੀ ਨਜ਼ਰ ਆਈ ਅਤੇ ਉਹ ਕੁੜੀ ਸਨੇਡਰਾ ਹੀ ਸੀ। ਨੇੜੇ ਆਈ ਤਾਂ ਉਸਨੇ ਸਿੱਧੀਆਂ ਉਸ ਦੀਆਂ ਬਾਹਾਂ ਦੇ ਵਿੱਚ ਬਾਹਾਂ ਪਾਈਆਂ। ਸਨੇਡਰਾ ਨੇ ਉਖੜੇ ਸਾਹਾਂ ਨਾਲ ਉਸ ਨੂੰ ਪੁੱਛਿਆ ਕਿ ਤੂੰ ਹੁਣੇ ਕੁਝ ਦੇਰ ਪਹਿਲਾਂ ਮੰਮੀ ਨੂੰ ਫੋਨ ਤੇ ਗੱਲ ਕੀਤੀ ਸੀ? ਉਹ ਬੋਲਿਆ, ਹਾਂ, ਮੈਂ ਫੋਨ ਕੀਤਾ ਸੀ। ਮੇਰਾ ਵੀ ਖਿਆਲ ਇਹੀ ਸੀ ਕਿ ਮੰਮੀ ਟਾਲ ਰਹੀ ਸੀ, ਪਰ ਮੇਰਾ ਅੰਦਾਜ਼ਾ ਸੀ ਕਿ ਦੂਜੇ ਪਾਸਿਓਂ ਤੂੰ ਹੀ ਬੋਲ ਰਿਹਾ ਹੋਵਾਂਗਾ। ਪਰ ਮੈਂ ਇਸ ਵੇਲੇ ਇਹੀ ਪਤਾ ਕਰਨ ਤੇਰੇ ਘਰ ਵੱਲ ਜਾ ਰਹੀ ਸੀ ਕਿ ਤੂੰ ਫੋਨ ਕੀਤਾ, ਮੰਮਾ ਨੇ ਮਨਾ ਕਰ ਦਿੱਤਾ ਕਿ ਮੈਂ ਘਰ ਨਹੀਂ। ਸੁਣ ਸਨੇਡਾ, ਮਾਰਟਨ ਨੇ ਉਸ ਨੂੰ ਪਿਆਰ ਨਾਲ ਆਖਿਆ, ਆਖਰ ਤੇਰੀ ਮਾਂ ਨੂੰ ਇਹ ਹਰਕਤ ਕਰਨ ਦੀ ਕੀ ਲੋੜ ਹੈ? ਆਖਰ ਮੇਰੇ ਕੋਲੋਂ ਕੀ ਗਲਤੀ ਹੋਈ ਹੈ? ਤਾਂ ਸਨੇਡਾ ਬੋਲੀ ਕਿ ਘੱਟੋ ਘੱਟ ਮੇਰੀ ਜਾਣਕਾਰੀ 'ਚ ਤਾਂ ਕੋਈ ਅਜਿਹੀ ਗੱਲ ਨਹੀਂ ਜੋ ਤੂੰ ਗਲਤ ਕੀਤੀ ਹੈ, ਕਿ ਮੇਰਾ ਖਿਆਲ ਹੈ ਕਿ ਇਹ ਸਭ ਕੁਝ ਉਸੇ ਸ਼ਰਾਪ ਦਾ ਸਿਲਸਿਲਾ ਹੈ। ਮੰਮੀ ਨੂੰ ਵੀ ਉਸ ਬਾਰੇ ਅਚਾਨਕ ਹੀ ਕਿਤੋਂ ਪਤਾ ਲੱਗਾ। ਕੀ ਤੂੰ ਇਸ ਸ਼ਰਾਪ ਬਾਰੇ ਕੁਝ ਜਾਣਦਾ? ਸ਼ਰਾਪ ਬਾਰੇ? ਸਨੇਡਰਾ ਉਸ ਨੂੰ ਪੁੱਛਣ ਲੱਗੀ ਕਿ ਸਨੇਡਾ ਤੇ ਸਿੱਡ ਖਾਨਦਾਨ ਆਪਸ 'ਚ ਵਿਆਹ ਨਹੀਂ ਕਰ ਸਕਦੇ, ਕਿਉਂਕਿ ਸਾਡੇ ਪਰਿਵਾਰਾਂ 'ਚੋਂ ਇੱਕ ਲੜਕੀ ਤੇ ਤੁਹਾਡੇ ਪਰਿਵਾਰ 'ਚੋਂ ਇੱਕ ਲੜਕੇ ਨੇ ਵਿਆਹ ਕਰਾਇਆ ਸੀ, ਜਿਸ ਦੇ ਵਿੱਚ ਉਹ ਦੋਨੋਂ ਮਾਰੇ ਗਏ। ਤਾਂ ਮਾਰਟਨ ਬੋਲਿਆ, ਹਾਂ ਮੈਨੂੰ ਪਤਾ ਹੈ, ਬਸ ਬਦਕਿਸਮਤੀ ਨਾਲ ਮੈਂ ਹੁਣੇ-ਹੁਣੇ ਡੈਡੀ ਤੋਂ ਇਸ ਵਿਸ਼ੇ ਬਾਰੇ ਸੁਣਿਆ। ਉਹ ਵੀ ਇਸ ਵਹਿਮ ਦਾ ਸ਼ਿਕਾਰ ਨੇ, ਕਿਉਂਕਿ ਉਹ ਪੁਰਾਤੱਤਵ ਵਿਸ਼ੇਸ਼ੱਗ ਯਾਨੀ ਕਿ ਆਰਕਾਈਵਜ਼ ਵਾਲੇ, ਜਿਵੇਂ ਆਰਕੀਓਲੋਜੀਕਲ ਸਰਵੇ ਹੈ ਨਾ, ਜਿਹੜੇ ਪੁਰਾਣੀਆਂ ਬਿਲਡਿੰਗਾਂ ਨੂੰ ਖੋਜਦਾ ਡਿਪਾਰਟਮੈਂਟ, ਤੇ ਉਹ ਆਰਕਾਇਲਜ ਆਰਕੋਲੋਜੀਕਲ ਐਕਸਪਰਟ ਰਹਿ ਚੁੱਕੇ ਨੇ। ਤਾਂ ਸਨੇਡਰਾ ਬੋਲੀ, ਹਾਂ, ਮੇਰੀ ਮੰਮੀ ਵੀ ਇਹੀ ਕਹਿੰਦੀ ਹੈ। ਉਹ ਰਹੱਸਪੂਰਨ ਵਿਸ਼ਿਆਂ 'ਚ ਰੁਚੀ ਰੱਖਦੀ ਹੈ, ਜੋਤਿਸ਼ ਵਿੱਦਿਆ ਤੇ ਸ਼ੁਭ ਨਛੱਤਰਾਂ ਦਾ ਉਸ ਨੂੰ ਬਹੁਤ ਵਿਸ਼ਵਾਸ ਹੈ। ਮੇਰਾ ਵੀ ਇਹੀ ਖਿਆਲ ਹੈ, ਮਾਰਟਨ ਨੇ ਬੇਵਸੀ ਨਾਲ ਆਖਿਆ। ਆ ਜਾ ਕਿਤੇ ਬਹਿ ਕੇ ਕੌਫੀ ਪੀਏ। ਤੇ ਦੋਵੇਂ ਇੱਕ ਕੈਫ ਕੈਫੇ 'ਚ ਜਾ ਬੈਠੇ ਤੇ ਕੌਫੀ ਦੀਆਂ ਚੁਸਕੀਆਂ ਲੈਂਦਿਆਂ ਉਹ ਦੋਨੇ ਗਹਿਰੀਆਂ ਸੋਚਾਂ 'ਚ ਸੀ, ਕਿਉਂਕਿ ਪਿਛਲਾ ਸ਼ਰਾਪ ਉਹਨਾਂ ਦੀ ਇਸ ਖੁਸ਼ਗਵਾਰ ਜ਼ਿੰਦਗੀ ਨੂੰ ਖਤਮ ਕਰ ਰਿਹਾ ਸੀ। ਸਨੇਡਰਾ ਬੋਲੀ ਕਿ ਮੈਨੂੰ ਆਸ ਹੈ ਘੱਟੋ ਘੱਟ ਤੂੰ ਇਸ ਵਹਿਮ ਬਾਰੇ ਕੁਝ ਸੋਚ। ਉਹ ਬੋਲਿਆ, ਮੈਨੂੰ ਆਸ ਹੈ ਕਿ ਘੱਟੋ ਘੱਟ ਤੂੰ ਉਸ ਵਹਿਮ ਨੂੰ ਕੋਈ ਵਿਸ਼ੇਸ਼ ਮਹੱਤਵ ਨਹੀਂ ਦੇ ਰਹੀ। ਪਰ ਕੁਝ ਦੇਰ ਬਾਅਦ ਮਾਰਟਨ ਨੇ ਸਨੇਡਰਾ ਨੂੰ ਆਖਿਆ ਤੇ ਸਨੇਡਰਾ ਨੇ ਛੇਤੀ ਨਾਲ ਨਜ਼ਰ ਚੁੱਕ ਕੇ ਮਾਰਟਨ ਵੱਲ ਵੇਖਿਆ ਤੇ ਕਿਹਾ ਕਿ ਮੇਰੇ ਬਾਰੇ ਇਹ ਖਿਆਲ ਤੇਰੇ ਦਿਮਾਗ 'ਚ ਕਿਵੇਂ ਆਇਆ? ਸਨੇਡਰਾ ਨੇ ਰੁੱਖੇਪਨ ਨਾਲ ਆਖਿਆ ਕਿ ਮੈਂ ਇਸ 'ਤੇ ਵਿਸ਼ਵਾਸ ਨਹੀਂ ਕਰਦੀ। ਖੈਰ, ਮਾਰਟਨ ਨੇ ਇੱਕ ਲੰਮਾ ਸਾਹ ਲਿਆ ਤੇ ਕਹਿਣ ਲੱਗਾ, ਜਿੱਥੋਂ ਤੱਕ ਮੇਰਾ ਖਿਆਲ ਹੈ ਤੇਰੀ ਮਾਂ ਮੈਨੂੰ ਇੱਕ ਨਟਖਟ ਜਿਹਾ ਮੁੰਡਾ ਸਮਝਦੀ ਹੈ, ਠੀਕ ਹੈ ਨਾ? ਸਨੇਡਰਾ ਨੇ ਉਸ ਵੱਲ ਵੇਖਿਆ। ਉਸ ਦੀਆਂ ਅੱਖਾਂ ਦੇ ਵਿੱਚ ਅਸੀਮ ਪਿਆਰ ਦੀਆਂ ਭਾਵਨਾਵਾਂ ਉਸਲਵੱਟੇ ਲੈ ਰਹੀਆਂ ਸਨ। ਨਹੀਂ ਮਾਰਟਨ, ਮੈਂ ਇਸ ਬਾਰੇ ਕਦੇ ਨਹੀਂ ਸੋਚਿਆ, ਪਰ ਕੋਈ ਮਹੱਤਵਪੂਰਨ ਫੈਸਲਾ ਕਰਨ ਤੋਂ ਪਹਿਲਾਂ ਤੈਨੂੰ ਚਾਹੀਦਾ ਹੈ ਕਿ ਤੂੰ ਕੋਈ ਅਜਿਹਾ ਕਾਰਨਾਮਾ ਕਰਕੇ ਦਿਖਾ ਜਿਸ ਦੇ ਵਿੱਚ ਇਹ ਯਕੀਨ ਹੋ ਜਾਵੇ ਕਿ ਤੂੰ ਇੱਕ ਫਾਲਤੂ ਨਕਾਰਾ ਮੁੰਡਾ ਨਹੀਂ ਹੈ। ਉਹ ਤਾਂ ਤੂੰ ਮੇਰੇ ਬਾਰੇ ਗਲਤਫਹਿਮੀ ਦਾ ਸ਼ਿਕਾਰ ਨਹੀਂ ਹੋਈ, ਮਾਰਟਨ ਨੇ ਸੁੱਖ ਦਾ ਸਾਹ ਲਿਆ। ਸਾਡੇ ਘਰ ਵਿੱਚ ਤਾਂ ਮੇਰੇ ਡੈਡੀ ਇਸ ਤਰ੍ਹਾਂ ਵਿਵਹਾਰ ਕਰਦੇ ਨੇ ਜਿਵੇਂ ਮੈਂ ਉਸ ਦਾ ਕੋਈ ਪੁੱਤਰ ਨਹੀਂ, ਸਗੋਂ ਉਹਨਾਂ ਦਾ ਕੋਈ ਜੂਨੀਅਰ ਅਫਸਰ ਹੋਵਾਂ। ਉਹ ਸਦਾ ਸਿਪਾਹੀ ਦੀ ਤਰ੍ਹਾਂ ਮੈਨੂੰ ਹੁਕਮ ਚਾੜ੍ਹਦੇ ਨੇ, ਕਰਨਲ ਬਣ ਕੇ। ਤਾਂ ਸਨੇਡਰਾ ਨੇ ਭੈੜਾ ਜਿਹਾ ਮੂੰਹ ਬਣਾ ਕੇ ਮਾਰਟਨ ਨੂੰ ਆਖਿਆ, ਤੇਰਾ ਆਪਣਾ ਦਿਮਾਗ ਕੰਮ ਨਹੀਂ ਕਰਦਾ, ਤੂੰ ਸੋਚ ਕੀ ਕਰਨਾ? ਤਾਂ ਮਾਰਟਨ ਨੇ ਸਿੱਧਾ ਸਨੇਡਰਾ ਦੀਆਂ ਅੱਖਾਂ 'ਚ ਅੱਖਾਂ ਪਾਉਂਦਿਆਂ ਆਖਿਆ, ਤੂੰ ਠੀਕ ਕਹਿੰਦੀ ਏਂ, ਮੇਰਾ ਆਪਣਾ ਦਿਮਾਗ ਮੌਜੂਦ ਨਹੀਂ, ਮੈਂ ਸਦਾ ਹੀ ਉਸ ਦੀ ਵਰਤੋਂ ਕਰਨ ਦਾ ਆਦੀ ਰਿਹਾ। ਮੈਂ ਸੋਚ ਰਿਹਾ। ਸਨੇਡੀ ਇੰਨਾ ਕਹਿ ਕੇ ਚੁੱਪ ਕਰ ਗਿਆ। ਤੇ ਸਨੇਡੀ ਨੇ ਉਸ ਵੱਲ ਹੈਰਾਨੀ ਨਾਲ ਵੇਖਿਆ ਤਾਂ ਉਸ ਦੌਰਾਨ ਉਸ ਦੀਆਂ ਅੱਖਾਂ ਜ਼ਿਆਦਾ ਫੈਲੀਆਂ ਹੋਈਆਂ ਸਨ। ਇਸ ਗੱਲ ਤੇ ਨਿਰਭਰ ਕਰਦਾ ਮਾਰਟਨ ਕਿ ਤੂੰ ਸੱਚਮੁੱਚ ਵਿਆਹ ਕਰਨਾ ਚਾਹੁੰਦਾ ਹੈ। ਕਿਤੇ ਅਜਿਹਾ ਤਾਂ ਨਹੀਂ ਕਿ ਕਰਨਲ ਮੇਰੀ ਮੰਮੀ ਦੀ ਗੱਲ ਨੂੰ ਗਲਤ ਮੇਰੀ ਮੰਮੀ ਦੀ ਗੱਲ ਨੂੰ ਗਲਤ ਸਿੱਧ ਕਰਨ ਲਈ ਵਿਆਹ ਦਾ ਪੱਕਾ ਇਰਾਦਾ ਕਰ ਬੈਠੇ ਹੋਣ। ਸਨੇਡਾ ਬੋਲੀ, ਹਾਲ ਦੀ ਘੜੀ ਤੂੰ ਇਹਨਾਂ ਦੋਵੇਂ ਗੱਲਾਂ ਨੂੰ ਧਿਆਨ ਵਿੱਚ ਰੱਖ ਸਕਦੀ ਹੈ, ਮਾਰਟਨ ਨੇ ਮੁਸਕਰਾ ਕੇ ਆਖਿਆ। ਮੇਰੀ ਮੁਲਾਕਾਤ ਬਹੁਤ ਸਾਰੀਆਂ ਕੁੜੀਆਂ ਨਾਲ ਰਹੀ ਹੈ, ਪਰ ਉਹਨਾਂ ਦੀ ਸਥਿਤੀ ਮੇਰੀ ਦ੍ਰਿਸ਼ਟੀ ਦੇ ਵਿੱਚ ਇੰਨੀ ਮਹੱਤਵਪੂਰਨ ਨਹੀਂ ਰੱਖਦੀ ਜਿੰਨੀ ਤੇਰੀ ਹੈ। ਖੈਰ, ਮੈਂ ਤੇਰੇ ਤੋਂ ਬਹੁਤ ਜ਼ਿਆਦਾ ਪ੍ਰਭਾਵਿਤ ਹਾਂ ਸਨੇਡੀ।
ਇਹ ਕਹਿ ਕੇ ਮਾਰਟਨ ਕੁਝ ਦੇਰ ਚੁੱਪਚਾਪ ਸੋਚਦਾ ਰਿਹਾ। ਫਿਰ ਉਸਨੇ ਆਖਿਆ ਕਿ ਤੂੰ ਸ਼ਾਇਦ ਇਸ ਗੱਲ ਤੇ ਯਕੀਨ ਨਾ ਕਰੇ, ਪਰ ਇਹ ਸੱਚ ਹੈ ਕਿ ਸਨੇਡੀ, ਤੇਰੇ ਨਾਲ ਵਿਆਹ ਦੀ ਬੇਨਤੀ ਕਰਨ ਦਾ ਵਿਚਾਰ ਮੈਂ ਪਹਿਲਾਂ ਵੀ ਕਈ ਵਾਰ ਆਪਣੇ ਦਿਮਾਗ 'ਚ ਲਿਆ ਚੁੱਕਾ, ਪਰ ਮੈਂ ਇਸ ਆਪਣੇ ਵਿਚਾਰ ਨੂੰ ਪ੍ਰਗਟ ਨਹੀਂ ਕੀਤਾ ਕਿਉਂਕਿ ਫਿਲਹਾਲ ਮੈਂ ਇੱਕ ਸੁਤੰਤਰ ਜੀਵਨ ਬਤੀਤ ਕਰਨਾ ਚਾਹੁੰਦਾ। ਖੈਰ, ਮੈਨੂੰ ਆਸ ਹੈ ਕਿ ਤੂੰ ਮੇਰੇ ਦਿਮਾਗ ਦੇ ਵਿੱਚ ਇਹ ਵਿਚਾਰ ਜ਼ਿਆਦਾ ਦ੍ਰਿੜ ਕਰ ਸਕਦੀ ਹੈ। ਜੇ ਤੂੰ ਮੇਰੇ ਕੋਲੋਂ ਪੁੱਛੇ ਤਾਂ ਮੈਂ ਤੇਰੇ ਕੋਲੋਂ ਇਹੀ ਆਸ ਕਰਾਂਗੀ, ਸਨੇਡੀ ਬੋਲੀ, ਕਿ ਤੂੰ ਮੇਰੇ ਇਰਾਦੇ ਨੂੰ ਦ੍ਰਿੜ ਬਣਾਉਣ ਦੇ ਵਿੱਚ ਮੇਰੀ ਮਦਦ ਕਰੇਗਾ। ਮਾਰਟਨ ਨੇ ਜਾਂਦਿਆਂ ਹੀ ਸਿੱਧਾ ਮਾਰਟਨ ਜਾਂਦਿਆਂ ਮਾਰਟਨ ਦੇ ਜਾਂਦਿਆਂ ਹੀ, ਜਾਣੀ ਮੁੰਡੇ ਦੇ ਜਾਂਦਿਆਂ ਹੀ, ਉਸਦਾ ਪਿਓ ਕਰਨਲ ਸਿੱਧਾ ਸਨੇਡਰਾ ਦੇ ਘਰੇ ਪਹੁੰਚ ਗਿਆ ਉਹਦੀ ਮੰਮੀ ਕੋਲ, ਤੇ ਉਸਦੀ ਮਾਂ ਦਾ ਉਸਦੀ ਮਾਂ ਨੇ ਸਨੇਡੀ ਦੀ ਮਾਂ ਨੇ ਕਰਨਲ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਤੇ ਦੋਨੇ ਬੈਠਕ 'ਚ ਜਾ ਬੈਠੇ। ਤਾਂ ਕਰਨਲ ਠਹਾਕਾ ਮਾਰ ਕੇ ਸਨੇਡੀ ਦੀ ਮੰਮੀ ਨੂੰ ਕਹਿਣ ਲੱਗਾ, ਅੱਜ ਮੈਂ ਆਪਣੇ ਮੁੰਡੇ ਨੂੰ ਨਿਰਉਤਸ਼ਾਹਤ ਕੀਤਾ, ਯਾਨੀ ਉਸ ਨੂੰ ਡਾਂਟਿਆ ਤੇ ਉਸ ਨੂੰ ਇਹ ਸਟੋਰੀ ਬਣਾ ਕੇ ਸੁਣਾਈ ਹੈ, ਤੇ ਹੁਣ ਮੈਨੂੰ ਯਕੀਨ ਹੈ ਕਿ ਉਹ ਤੇਰੇ ਘਰ ਵੱਲ, ਯਾਨੀ ਤੇਰੀ ਬੇਟੀ ਵੱਲ ਆਕਰਸ਼ਿਤ ਨਹੀਂ ਹੋਵੇਗਾ। ਤਾਂ ਸਨੇਡੀ ਦੀ ਮਾਂ ਬੋਲੀ, ਪਰੰਤੂ ਕਰਨਲ, ਮਿਸਿਜ਼ ਮੈਕਸਟੇਟ ਨੇ ਗੰਭੀਰਤਾ ਨਾਲ ਆਖਿਆ, ਅਸੀਂ ਪਰੰ ਪਰਿਵਾਰਕ ਪਰੰਪਰਾ ਦੇ ਵਿਰੁੱਧ ਇੱਕ ਦੂਜੇ ਨੂੰ ਚਾਹੁੰਦੇ ਹਾਂ, ਇਸ ਵਹਿਮ ਨੂੰ ਗਲਤ ਸਿੱਧਾ ਕਰਨਾ ਚਾਹੁੰਦੇ ਹਾਂ ਜੋ ਇੱਕ ਅਰਸੇ ਤੋਂ ਦੋਵਾਂ ਪਰਿਵਾਰਾਂ ਦੇ ਵਿੱਚ ਦੀਵਾਰ ਬਣਿਆ ਹੋਇਆ। ਮੇਰਾ ਵਿਚਾਰ ਹੈ ਕਿ ਸਾਨੂੰ ਹੁਣ ਵਿਆਹ ਕਰਨ ਦੇ ਵਿੱਚ ਦੇਰ ਨਹੀਂ ਕਰਨੀ ਚਾਹੀਦੀ। ਤਾਂ ਕਰਨਲ ਬੋਲਿਆ, ਤੇਰਾ ਖਿਆਲ ਠੀਕ ਹੈ, ਮੈਂ ਕੱਲ੍ਹ ਹੀ ਇੱਕ ਦਾਵਤ ਵਿੱਚ ਵਿਆਹ ਦਾ ਐਲਾਨ ਕਰ ਦੇਵਾਂਗਾ। ਕਰਨਲ ਨੇ ਜੇਤੂ ਅੰਦਾਜ਼ ਦੇ ਵਿੱਚ ਖੱਬੀ ਮੁੱਛ ਨੂੰ ਵੱਟ ਦਿੱਤਾ ਤੇ ਬੜੇ ਪਿਆਰ ਨਾਲ ਉਸਨੇ ਸਨੇਡੀ ਦੀ ਮਾਂ ਮਿਸਿਜ਼ ਮੈਕਸਟੇਡ ਦਾ ਹੱਥ ਫੜ ਲਿਆ ਤੇ ਮਿਸਿਜ਼ ਮੈਕਸਟੇਡ, ਜਿਸ ਦੇ ਪਤੀ ਦੀ ਛੇ ਸਾਲ ਪਹਿਲਾਂ ਮੌਤ ਹੋ ਗਈ ਸੀ, ਤੇ ਉਸ ਦੀਆਂ ਬਾਹਾਂ ਦੇ ਵਿੱਚ ਡਿੱਗ ਪਈ। ਫੜ ਲਓ ਵਹਿਮ ਦੀ ਪੂਛ। ਜਾਣੀ ਇਹ ਕਰਨਲ ਬੁੱਢਾ ਤੇ ਸਨੇਡਰਾ ਦੀ ਮਾਂ, ਸਨੇਡੀ ਦੀ ਮਾਂ ਦੋਨੇ ਆਪਣੀ ਮੁਹੱਬਤ ਵਿੱਚ ਸੀ। ਉਹਨਾਂ ਨੂੰ ਐ ਸੀ ਵੀ ਜੇ ਔਲਾਦ ਨੇ ਵਿਆਹ ਕਰਾ ਲਿਆ ਤਾਂ ਫਿਰ ਸਾਡਾ ਨਹੀਂ ਹੋਣਾ। ਸੋ ਇਸ ਕਰਕੇ ਦੋਨਾਂ ਨੂੰ ਵਹਿਮ ਪਾ ਦਿੱਤਾ ਕਿ ਇਹ ਜੀ ਪਰਿਵਾਰਕ ਰੀਤ ਹੈ, ਇਸ ਕਰਕੇ ਤੁਸੀਂ ਆਪਸ 'ਚ ਵਿਆਹ ਨਹੀਂ ਕਰਾਉਣਾ, ਜੇ ਵਿਆਹ ਕਰਾਓਗੇ ਤਾਂ ਮਰ ਜਾਓਗੇ। ਮਤਲਬ ਵਿਗੜੇ ਹੋਏ ਬੁੜੇ ਸੀ ਦੋਨੋਂ ਹੀ। ਸੋ ਇਹ ਕਹਾਣੀਆਂ ਮਤਲਬ ਉੱਥੋਂ ਵਾਪਰਦੀਆਂ ਨੇ ਕਿ ਆਪਣੇ ਬੱਚਿਆਂ ਨੂੰ ਗੁੰਮਰਾਹ ਕਰ ਦਿਓ ਤੇ ਆਪ ਬੇਬੇ ਤੇ ਬਾਪੂ ਜਿਹੜੇ ਨੇ ਪਹਿਲੀ ਲਾਮ ਪੜ੍ਹੀ, ਭੁੱਬ ਨਿਕਲ ਗਈ ਮੇਰੀ, ਭੁੱਬ ਤਾਂ ਨਿਆਣਿਆਂ ਦੀ ਨਿਕਲੀ ਹੋਈ ਜਿਹੜੇ ਜਵਾਨ ਸੀਗੇ। ਸੋ ਇਸ ਤਰ੍ਹਾਂ ਕਰਨਲ ਤੇ ਮਿਸਿਸ ਟੇਟ ਦੀ ਕਹਾਣੀ ਹੈ, ਜਿਨ੍ਹਾਂ ਨੇ ਆਪਣਾ ਲਾਂਘਾ ਲੰਘਾਉਣ ਲਈ ਜਵਾਕਾਂ ਦੀ ਮੁਹੱਬਤ ਕਤਲ ਕਰ ਦਿੱਤੀ। ਸੋ ਇਹ ਵਹਿਮ ਇਸ ਤਰ੍ਹਾਂ ਦਾ ਪਾ ਕੇ ਕਈ ਲੋਕ ਆਪਣੀਆਂ ਜੁਗਾੜਬਾਜ਼ੀਆਂ 'ਚ ਵੀ ਰਹਿੰਦੇ ਨੇ। ਸੋ ਇਹ ਸੀ ਜਰਮਨ ਦੀ ਕਹਾਣੀ ਵਹਿਮ ਲਿਖਤਮ ਸਨ ਇਸ ਤੇ ਜਰਮਨ ਕਹਾਣੀ ਦੇ ਹਰਮਨ ਹੈਸ। ਉਮੀਦ ਹੈ ਤੁਹਾਨੂੰ ਪਸੰਦ ਆਈ ਹੋਏਗੀ ਤੇ ਇਸ ਦੌਰਾਨ ਇਸ ਕਹਾਣੀ ਦਾ ਅਖੀਰ ਕੀ ਨਿਕਲਦਾ ਹੈ। ਸੋ ਇਹ ਤਸਵੀਰ ਉਸ ਫੌਜੀ ਤੇ ਉਸਦੇ ਛੋਟੇ ਬੱਚੇ ਦੀ ਖੈਰ ਮੈਨੂੰ ਮਿਲੀ। ਸੋ ਇਹ ਸੀ ਕਹਾਣੀ। ਇਹ ਕਹਾਣੀਆਂ ਆਪਣੇ ਕਹਾਣੀ ਲੜੀ ਦੇ ਵਿੱਚ ਹੈ ਨੇ, ਕਹਾਣੀ ਭਾਗ ਦੇ ਵਿੱਚ, ਇਤਿਹਾਸ ਭਾਗ ਦੇ ਵਿੱਚ ਇਤਿਹਾਸ ਵਾਲੀਆਂ ਹੁੰਦੀਆਂ ਨੇ ਤੇ ਉੱਥੇ ਇਤਿਹਾਸ ਨਾਲ ਸੰਬੰਧਿਤ ਗੱਲਾਂ, ਵਿਰਾਸਤ ਨਾਲ ਸੰਬੰਧਿਤ ਗੱਲਾਂ, ਵੱਖ-ਵੱਖ ਚੈਪਟਰ ਨੇ। ਜ਼ਰੂਰ ਵਿਜ਼ਿਟ ਕਰਿਆ ਕਰੋ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਕਰਿਆ ਕਰੋ। ਸੋ ਇਹ ਉਮੀਦ ਕਰਦੇ ਹਾਂ ਤੁਹਾਡੇ ਕੋਲੋਂ, ਕਿਉਂਕਿ ਜਦੋਂ ਤੁਸੀਂ ਆਪਣੇ ਦੋਸਤਾਂ ਮਿੱਤਰਾਂ ਨੂੰ ਇਹ ਚੀਜ਼ਾਂ ਸ਼ੇਅਰ ਕਰਦੇ ਹੋ ਤਾਂ ਉਹ ਸਾਡਾ ਇਸ 'ਚ ਫਾਇਦਾ ਹੁੰਦਾ ਹੈ ਨਾ, ਅੱਗੇ ਅੱਗੇ ਇਹ ਚੀਜ਼ ਜਾਂਦੀ ਹੈ। ਸੋ ਇੰਨਾ ਕੰਮ ਜ਼ਰੂਰ ਕਰ ਲਿਆ ਕਰੋ ਜੇ ਪ੍ਰੋਗਰਾਮਾਂ ਨੂੰ ਪਸੰਦ ਕਰਦੇ ਹੋ ਤੇ ਅੱਗੇ ਆਪਣੇ ਦੋਸਤਾਂ ਮਿੱਤਰਾਂ ਨੂੰ ਜਿਹੜਾ ਰਿਕਮੈਂਡ ਜ਼ਰੂਰ ਕਰ ਦਿਆ ਕਰੋ, ਇਸ ਦੇ ਬਾਰੇ ਦੱਸ ਦਿਆ ਕਰੋ। ਸੋ ਉਸ ਦੇ ਲਈ ਤੁਹਾਡੇ ਮਸ਼ਕੂਰ ਧੰਨਵਾਦੀ। ਅਠਾਨਵੇਂ ਸੱਤ ਸੌ ਤਰੇਹਠ ਜ਼ੀਰੋ ਛਿਆਨਵੇਂ ਪਚਵੰਜਾ ਆਪਣਾ WhatsApp group number ਹੈ। ਇਸੇ ਨੰਬਰ 'ਤੇ ਪ੍ਰੋਗਰਾਮ 'ਚ ਕਾਲ ਕਰ ਸਕਦੇ ਹੋ ਤੇ ਇਸੇ ਹੀ ਨੰਬਰ 'ਤੇ ਇਹਨਾਂ ਪ੍ਰੋਗਰਾਮਾਂ ਦੇ ਲਿੰਕ ਮੰਗਵਾ ਸਕਦੇ ਹੋ।